اج دے دن دی شروعات دوستاں ਦੇ ਨਾਲ। ਹੈਲੋ ਐਵਰੀਵਨ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਸਵੇਰ ਸਵੇਰ ਦਾ ਪਿੰਡ ਦਾ ਮਾਹੌਲ ਔਰ ਰੰਗ ਬਦਲਦੀਆਂ ਕਣਕਾਂ, ਪਰਮਾਤਮਾ ਦਾ ਘਰ, ਗੁਰੂ ਘਰ, ਉੱਗਦਾ ਸੂਰਜ। ਬਣੇ ਰਹੋ ਦੋਸਤੋ ਵੀਡੀਓ 'ਚ ਮੇਰੇ ਨਾਲ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਦਿਨ ਦੀ ਦਿਨਚਰਿਆ। ਹਾਂਜੀ ਵੀਰ ਜੀ।
ਹੋਰ ਜੀ, ਕੀ ਹਾਲ ਚਾਲ ਜੀ?
ਵਧੀਆ ਜੀ।
ਹੋਰ ਸੁਣਾਓ?
ਬਹੁਤ ਦੇਖੀ ਜਾਂਦੇ।
ਸਰਕਾਰਾਂ।
ਮੈਂ ਘਰੋਂ ਹੀ ਆ ਰਿਹਾ ਸੀ।
ਅੱਛਾ ਜੀ।
ਖੱਲੇ ਵੱਲ ਕਣਕ ਦੇਖਣ ਜਾ ਰਿਹਾ ਸੀ। ਹਾਂ। ਆਹ ਵਿੱਚ ਡੱਬ ਖੜੱਬੀ ਜਿਹੀ ਕਿਉਂ ਹੋ ਗਈ? ਚਟੱਕੇ ਜਿਹੇ ਕਿਉਂ ਪੈ ਗਏ?
ਇਹ ਵੀਰੇ, ਜਦੋਂ ਆਪਣਾ ਇਹ ਪਿਆ ਨਾ, ਮੀਂਹ ਆਇਆ ਸੀ, ਇਹ ਮੀਂਹ ਦੇ ਵਿੱਚ ਛੱਟਾ ਦਿੱਤਾ ਗਿਆ ਇਹਨੂੰ, ਤੇ ਛੱਟਾ ਦਿੱਤਾ ਗਿਆ ਤੇ ਉਹਦੇ ਵਿੱਚ ਫਿਰ ਥੋੜ੍ਹੇ ਜਿਹੇ ਕਿਤੇ ਕਿਤੇ ਫਿਰ ਇਹ ਉਸ ਹਿਸਾਬ ਦੇ ਨਾਲ ਇਹ ਹੋ ਗیا ਕਿ ਕਿਤੇ ਵਿਰਲਾ ਹੋ ਗਿਆ ਕਿਤੇ।
ਹਵਾ ਵਾਹਵਾ ਤੇਜ਼ ਚੱਲੀ ਹੈ।
ਹਾਂਜੀ, ਹਾਂਜੀ।
ਤੋਤਿਆਂ ਦੇ ਨਾਲ ਨਾਲ ਪਾਰਟੀ ਦਾ ਪ੍ਰਚਾਰ ਪ੍ਰਸਾਰ ਵੀ ਹੋ ਰਿਹਾ ਵਾ। ਕਾਂਗਰਸ ਦੇ ਝੰਡੇ ਲਾ ਤੇ
ਜੀ। ਦੇਖੋ ਜੀ, ਦੋਵੇਂ ਹੀ ਲਾਭ ਲੈ ਲਏ ਇਹਨਾਂ ਤੋਂ ਜੀ।
ਵਧੀਆ ਕੀਤਾ।
ਹਾਂਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ ਜੀ, ਵਧੀਆ ਸਭ ਜੀ, ਠੀਕ ਠਾਕ ਜੀ ਸਭ।
ਵਿਹੜੇ 'ਚ ਪੀਲਾ ਵਾ।
ਸਾਡੇ ਚਾਚਾ ਜੀ ਦੇ ਬੇਟੇ ਦੀ ਫੁਲਵਾਰੀ।
ਇਹ ਤਿੰਨ ਹੀ ਰਹੇ, ਦੋ ਲੈ ਗਈ ਨਾ। ਦੋ ਸੱਪੋ ਲੈ ਗਈ। ਉਹਨਾਂ ਦੇ ਬਹੁਤ ਆ, ਤੂੰ ਕਹਿੰਦੀ ਵੀ ਮੇਰੇ ਲਈ ਲੈ ਜ਼ਰੂਰ।
ਇਹ ਪੌਦਾ ਹੀ ਮੰਗਾਉਣਾ ਪੈਣਾ, ਓਦਾਂ ਨਹੀਂ ਹੁੰਦਾ।
ਬੂਟਾ ਹੀ ਆਉਂਦਾ ਉਹ 200 ਦਾ ਨਾ। ਇਹ 12 ਮਹੀਨੇ ਲੱਗੇ।
ਮਿਹਨਤ ਵੀ ਬਹੁਤ ਪੈਂਦੀ ਹੈ। ਹੈਂ? ਮਿਹਨਤ।
ਮਿਹਨਤ ਤਾਂ ਹੈ ਹੀ ਹੈ।
ਮਿਹਨਤ ਤਾਂ ਬਹੁਤ ਯਾਰ, ਮੁੰਡੇ ਸੱਦ ਕੇ ਗਡਾਉਣਾ, ਆਪ ਕੋਲੋਂ ਕਿੱਥੇ ਗੁੱਡਿਆ ਜਾਂਦਾ।
ਆਹ ਬਹੁਤ ਸੋਹਣਾ ਵੈਸੇ ਲੱਗਾ।
ਕਿਹੜਾ, ਪੀਲੇ ਫੁੱਲਾਂ ਵਾਲਾ?
ਲੰਬਾਈ ਰੱਖੇ, ਛੋਟੀ ਕਰੇ, ਕਟਿੰਗ ਕਰ ਦੇਵੇ।
ਆ ਪੀਲੇ ਫੁੱਲਾਂ ਵਾਲਾ?
ਬਸ ਹੁਣ ਆਹ ਜਿੱਦਾਂ ਜੋਹਰੀ ਫੁੱਲ ਲੱਗਣ ਡਿਆ ਵਾ, ਇਹਨੂੰ ਮਹੀਨਾ ਕੁ ਹਟਣਾ ਬਸ।
ਅੱਛਾ।
ਫੇਰ ਇਹਨੂੰ ਲੱਗਣ ਲੱਗ ਪੈਂਦੇ ਆ।
ਪਾਰਕਿੰਗ ਵੀ ਵਧੀਆ ਕਰਕੇ ਬਣਾਈ ਹੈ ਨਾ, ਸੋਹਣੀ ਲੱਗਦੀ। ਉਹ ਗੁਲਾਬ ਵੇਲ ਵਾਲਾ ਹੈ ਉਹ ਸਾਹਮਣੇ।
ਗੁਲਾਬ ਨਹੀਂ ਗਾ ਉਹ।
ਹਾਂ।
ਉਹੀ ਫੁੱਲ ਹੀ ਹੈ ਲਾਲ।
ਅੱਛਾ, ਉਹ ਸਾਹਮਣੇ ਉਹ ਟੀਨਾਂ ਥੱਲੇ।
ਉਹਨੂੰ ਕੁਛ ਪਤਾ ਨਹੀਂ ਕਹਿੰਦੇ ਆ। ਹਾਂ। ਪਤਾ ਨਹੀਂ ਕਿਹੜਾ ਫੁੱਲ ਕਹਿੰਦੇ ਆ, ਗੁਲਾਬ ਨਹੀਂ ਗਾ ਉਹ।
ਪਤਾ ਨਹੀਂ, ਡੈਟੀ ਫਲਾਵਰ, ਡੈਟੀ ਫਲਾਵਰ।
ਲੱਗਦਾ ਗੁਲਾਬ ਹੀ
ਹੈ। ਵੇਲ ਦਾ। ਹੱਥ ਲਾਉਂਦੇ ਇਹ ਸੁੱਟ ਕੇ।
ਅੱਛਾ।
ਪਰ ਇੰਨਾ ਕੂਲਾ ਹੱਡ ਉਹਦੇ ਨਾ। ਮਿੰਟ 'ਚ ਹੀ ਸੁੱਟ ਕੇ।
ਦੋਸਤੋ, ਮੈਂ ਆਇਆ ਸੀ ਚੱਕੀ ਤੇ ਜਾਨਵਰਾਂ ਦਾ ਦਾਣਾ ਸਿੱਟਣ। ਹੁਣ ਜਾ ਰਿਹਾ ਘਰ ਵਾਪਸ।
ਸਾਡੇ ਪਿੰਡ ਦਾ ਸਤਸੰਗ ਘਰ, ਰਾਧਾ ਸੁਆਮੀ ਸਤਸੰਗ ਘਰ, ਦੇਖ ਸਕਦੇ ਹੋ ਤੁਸੀਂ। ਅੱਜ ਵਿੱਚ ਮੈਂ ਜੇਹੜੇ ਛੋਟੇ ਛੋਟੇ ਕਲਿੱਪ ਐਡ ਕਰੂੰਗਾ, ਉਹ ਸਵੇਰੇ ਮੈਂ ਘਰ ਤੋਂ ਨਿਕਲਣ ਤੋਂ ਬਾਅਦ ਚ ਪਿੰਡ ਵਿੱਚ ਦੀ ਗੁਜ਼ਰ ਰਿਹਾ ਸੀ ਤੇ ਸਾਡੇ ਚਾਚੇ ਦੇ ਬੇਟੇ ਮਿਲੇ, ਕੁਛ ਪਿੰਡ ਦੇ ਯਾਰ ਬੇਲੀ ਮਿਲੇ, ਉਹਨਾਂ ਕੋਲ ਥੋੜ੍ਹੀ ਥੋੜ੍ਹੀ ਦੇਰ ਰੁਕਿਆ ਤੇ ਉਹ ਮੈਂ ਵਿੱਚ ਐਡ ਕਰ ਦਿੱਤੀ ਸੀ ਕਲਿੱਪ, ਤੁਸੀਂ ਜਿਹੜੀਆਂ ਦੇਖੀਆਂ। ਹੁਣ ਮੈਂ ਚੱਕੀ ਤੇ ਡੰਗਰਾਂ ਦਾ ਦਾਣਾ ਸਿੱਟ ਕੇ ਘਰ ਵਾਪਸ ਜਾ ਰਿਹਾ ਤੇ ਬਾਕੀ ਜੋ ਵੀ ਦਿਨਚਰਿਆ ਰਹੂਗੀ, ਉਹ ਮੈਂ ਥੋੜ੍ਹੀ ਥੋੜ੍ਹੀ ਐਡ ਕਰਦਾ ਰਹੂੰਗਾ ਵਿੱਚ। ਬਾਕੀ ਪਿੰਡਾਂ ਵਿੱਚ ਦੋਸਤੋ ਕੰਮ ਅੱਜ ਕੱਲ੍ਹ ਏਦਾਂ ਹੀ ਹੁੰਦੇ ਆ। ਜਦੋਂ ਸੀਜ਼ਨ ਸ਼ੁਰੂ ਹੋਊਗਾ, ਫਿਰ ਮਾਰਾ ਮਾਰ ਹੋਊਗੀ ਔਰ ਫਿਰ ਵੀਡੀਓ ਬਣਾਉਣ ਦਾ ਵੀ ਮਜ਼ਾ ਆਊਗਾ। ਹਲੇ ਕਣਕਾਂ ਪੱਕਣੀਆਂ ਆ, ਫਿਰ ਜ਼ਿਮੀਂਦਾਰਾਂ ਦਾ ਕੰਮ ਸ਼ੁਰੂ ਹੋਊਗਾ ਤੇ ਕੰਮ ਦੇ ਰਿਲੇਟਿਡ ਵੀਡੀਓ ਬਣ ਸਕਦੀ ਆ। ਹਲੇ ਕੋਈ ਟੌਪਿਕ ਬਚਦਾ ਨਹੀਂ ਗਾ। ਅੱਜ ਕੱਲ੍ਹ ਤਾਂ ਸਿਰਫ ਦਿਨਚਰਿਆ ਦਿਖਾ ਸਕਦੇ ਆਂ ਅਸੀਂ, ਔਰ ਦਿਨਚਰਿਆ ਜਿਹੜੀ ਆ ਉਹ ਸਕੂਟਰ ਤੇ ਹੀ ਗੁਜ਼ਰਦੀ ਆ। ਹਲੇ ਟਰੈਕਟਰ ਟਰਾਲੀਆਂ ਦਾ ਕੰਮ ਨਹੀਂ ਚੱਲਿਆ ਤੇ ਜਦੋਂ ਦਿਨਚਰਿਆ ਕੰਮ ਸ਼ੁਰੂ ਹੋ ਗਿਆ, ਫਿਰ ਟਰੈਕਟਰ ਟਰਾਲੀਆਂ ਤੇ ਆ ਜਾਵਾਂਗੇ। ਤੇ ਫਾਰਮ ਟਰੈਕ 60 ਸਾਡੇ ਚਾਚਾ ਜੀ ਦਾ, ਮਾਈ ਫੇਵਰੇਟ ਟਰੈਕਟਰ। ਪਿੰਡ ਦੀ ਹੱਟੀ ਆ, ਜਿਹੜੀ ਕੱਲ੍ਹ ਤੁਸੀਂ ਕਣਕ ਦੇਖੀ ਸੀ ਆਪਣੀ, ਜਿਹਦੇ 'ਚ ਆਪਾਂ ਮਾਰਨਿੰਗ ਤੇਲਾ ਦੇਖਣ ਆਏ ਸੀ, ਇਹ ਉਹੀ ਪਲਾਟ। ਤੇ ਆਹ ਅਗਾੜੀ ਆ ਗਏ ਸਾਡੇ ਮਿੱਤਰ ਜਿਹੜੇ ਸਵੇਰੇ ਪਹਿਲੋਂ ਤੁਸੀਂ ਕਲਿੱਪ ਦੇ ਵਿੱਚ ਦੇਖੇ ਸੀ।
ਹਾਏ ਮੇਰੇ ਵੀਰ।
ਕੀ ਹਾਲ ਚਾਲ?
ਵਾਹ, ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ ਆਪਣੇ?
ਬਹੁਤ ਵਧੀਆ। ਕਿੱਧਰ ਦੀ? ਮੈਂ ਤਾਂ ਚੱਕੀ ਤੋਂ ਆਇਆ।
ਅੱਛਾ ਜੀ।
ਤੁਹਾਡੀ ਦੌੜ ਕਿੱਧਰ ਦੀ?
ਮੈਂ ਯਾਰ ਆਪਣੇ ਆਹ ਲਾਲਾ ਜੀ ਕੋਲ ਆਇਆ ਵਾਂ। ਹਾਂ। ਤੇ ਮੈਂ ਕਿਹਾ ਥੋੜ੍ਹਾ ਸੌਦਾ ਪੱਤਾ ਵੀ ਲੈ ਲਈਏ। ਹੋਰ ਸੁਣਾਓ ਫਿਰ ਆਪਣੇ, ਕਣਕ ਵੱਲ ਗੇੜਾ ਮਾਰਨਾ ਏ?
ਕਣਕ ਮੈਂ ਚੱਕੀ ਤੇ ਗਿਆ ਸੀ ਆਟਾ ਛੱਡਣ। ਤੇ ਕਣਕ ਯਾਰ ਆਹ ਕੱਲ੍ਹ ਦੇਖਿਆ ਸੀ ਇਹਨੂੰ, ਦੇਖੋ ਤੇਲੇ ਦੀ ਸ਼ਿਕਾਇਤ ਤਾਂ ਨਹੀਂ ਹੋਊਗੀ ਯਾਰ?
ਦੇਖੋ ਜੀ, ਤੇਲਾ ਇਹਨਾਂ ਦਾ ਹੁਣ ਸਵੇਰੇ ਸਵੇਰੇ ਪਤਾ ਲੱਗਣਾ ਵਾ ਆਪਾਂ ਨੂੰ। ਇਹਦੀਆਂ ਜਿਹੜੀਆਂ ਵਾਲੀਆਂ ਵਾ ਨਾ, ਵਾਲੀਆਂ ਦੇ ਵਿੱਚ ਇਹਨੂੰ ਦੇਖੋ, ਜੇ ਤੇ ਇਹਨਾਂ ਵਾਲੀਆਂ ਦੇ ਵਿੱਚ ਹੈਗਾ, ਫੇਰ ਤੇਲਾ ਥੱਲੇ ਹੈਗਾ ਵਾ।
ਨਹੀਂ, ਮੈਂ ਇਹਨੂੰ ਕੋਈ ਸਪਰੇਅ ਕੀਤੀ ਨਹੀਂ, ਨਾ ਟਿਲਟ ਦੀ, ਨਾ ਥਾਈਮੋਕਸਮ, ਤੇਲੇ ਵਾਲੀ ਕੋਈ ਨਹੀਂ ਪਈ।
ਕਿਉਂਕਿ ਏਦਾਂ ਨਾ ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਚੈੱਕ ਕਰਕੇ ਫੇਰ ਹੀ ਪਤਾ ਲਾਵਾਂਗੇ। ਹੁਣ ਜੇ ਜ਼ਰੂਰਤ ਹੈਗੀ ਤੇ ਫੇਰ ਪਾਵਾਂਗੇ।
ਹੁਣ ਯਾਰ, ਹੁਣ ਕਣਕ ਵੱਡੀ ਹੋ ਗਈ, ਹੁਣ ਸਪਰੇਅ ਕਰਾਂਗੇ, ਟੁੱਟਣੀ ਬਹੁਤ ਆ।
ਹਾਂ, ਹੁਣ ਟੁੱਟੇਗੀ।
تے جی ایس چیز نوں دیکھے، اوداں تاں ویسے جی لال جیہیاں ہوئی جان۔
ہاں، ہن کنا کو نقصان ہو جاؤگا۔
ہن تے ایہہ چیز نوں دیکھ کے ویسے چیک کرنا اپنا فرض اے کہ وی آپاں چیک کر سکدے آں۔
محسوس تاں نہیں ہویا، کل میں دیکھدا رہیا اے۔
ہاں۔ ہور سب ٹھیک ٹھاک جی، ودھیا؟
ودھیا جناب۔
ہاں جی۔
لالے تک؟
ہاں، لالے تک جی، لالے۔
چلو، ہو ہٹی تے۔ بائی دی صلاح لئی سی، زمیندارا کردا اے وی، وی میں تیلے والی یا فنگیسائیڈ پایا نہیں سی۔ ایہدی وی صلاح ایہی سی کہ چیک کر لو، جے تہانوں محسوس ہو رہیا وا تے پا دیو، نہیں تے رہن دیو۔ تے فی الحال ارادہ کینسل ای کر دتا۔ سامنے اپنا گھر، چھوٹا بیلی پھردا۔ آہ دیکھو جی، تار تے بیٹھے طوطے۔ ایتکی بڑا لہو پیتا ایہناں نے، بڑی گندھک پٹاس وجاؤنی پئی ایہناں واسطے وی۔ چلو، پہنچ چلے آں جی گھر۔ میں وی اج سویر دا پنیری ول گیڑا نہیں ماریا سی۔ آہ پیڑ لیایا میں دو کنوآں دے ابوہر توں، اک آہ لگایا اور دوجا لگایا آہ۔ اور مینوں جتھوں تک لگدا، جیہڑے نکے نکے پتے آ، سب نویں آ، پیڑ چل گیا۔ تے ہن اک چکر تاں نکے جیہے پیڑ نوں بور دیکھ سکدے او تسیں۔ اک چکر تاں پنیری ول بندا ای آ، اوہ چکر آپاں لا آئیے۔ اج پانی نہیں لاؤنا، کیونکہ مینوں اج کسے نے صلاح دتی آ کہ پنیری دا پانی جیہڑا اوہ رات نوں لایا کرو، دنے دھپے رہن دیا کرو۔ اور ہن آپاں صرف اک ماڑا جیہا راؤنڈ اباؤٹ لے کے تے واپس مڑ جانا۔ پر ماشاءاللہ اج گرین رش وی کافی دکھ رہی آ پود چ۔ دیکھ سکدے او تسیں، اج تہانوں ہو سکدا کیمرے دی نظر چ گرین پن دکھدا ہووے۔ شاندار۔ باقی اگلی کلپ تہاڈے نال ایڈ کردے آں جی۔ ہاں جی دوستو، ہن میں چلیا ذرا کو بازار، پود دی تھوڑی جیہی دوائی لیاؤنی سی اور اوہ دوائی لیا کے پود نوں نا مچھر مچھر جیہا کافی آ، اج پود چ پانی نہیں بھر رہیا تے میں سوچیا جی سپرے کر دتی جاوے۔ تے ہن دوائی لے کے آؤنے آں۔
ਲਓ ਜੀ, ਹੁਣ ਮੈਂ ਪਹੁੰਚਾ, ਵੱਡਾ ਬਾਈ ਬਿੱਟੂ ਬਾਈ ਮੋਟਰਸਾਈਕਲ ਰਿਪੇਅਰ ਕਰਦੇ ਆ ਔਰ ਇਹ ਕੈਨੇਡਾ ਰਿਟਰਨ ਆ।
ਹਾਂ ਜੀ।
ਬਿੱਟੂ ਵੀਰ, ਕੈਨੇਡਾ ਸਹੀ ਸੀ ਕਿ ਇੰਡੀਆ ਸਹੀ ਆ?
ਅਰੇ ਕੈਨੇਡਾ ਦੀ ਐਸੀ ਤੈਸੀ ਪੈ।
ਇੰਨੇ ਮਾੜੇ ਹਾਲ ਆ ਕਿ ਭੈਣ ਚੋ ਬੰਦਾ ਕਹਿੰਦਾ ਕੈਨੇਡਾ ਨਾਲੋਂ ਇੰਡੀਆ ਸਹੀ ਆ।
ਮੈਂ ਨਹੀਂ ਜਾਂਦਾ ਕੈਨੇਡਾ, ਭੈਣ ਫ੍ਰੀ ਚ ਲੈ ਜਾ। ਸੁਪਰ ਵੀਜ਼ਾ ਹੈ ਤੇਰੇ ਵੀਰ ਕੋਲ।
ਫਿਰ ਵੀ ਨਹੀਂ ਜਾਣਾ ਹੈ?
ਭੈਣ ਦੀ ਹੈ ਕੈਨੇਡਾ। ਇੱਥੋਂ ਵਾਲੇ ਨਜ਼ਾਰੇ ਲੈ ਲਾਂਗੇ।
ਜੋਗੇ ਵੀਰ, ਕੀ ਹਾਲ ਆ?
ਵਧੀਆ ਜੀ, ਵਧੀਆ, ਵਧੀਆ।
ਰੰਗ ਯਾਰ ਇਧਰੋਂ ਕਾਲਾ ਕਾਲਾ ਜਿਹਾ ਆਉਂਦਾ, ਇਧਰੋਂ ਆਉਣਾ, ਇਧਰੋਂ ਸਾਫ਼ ਆ।
ਨਿਕਲ ਗਿਆ।
ਹੁਣ ਸੁਣਾ ਜੋਗੇ ਵੀਰ।
ਵਧੀਆ, ਵਧੀਆ।
ਬਿੱਟੂ ਵੀਰ, ਕੰਮ ਉੱਥੇ ਕਰਨਾ, ਕੰਮ ਇੱਥੇ ਕਰੀ ਜਾਣਾ।
ਕੰਮ ਇੱਥੇ ਕਰਨਾ, ਜਿਹੜੇ ਇੱਥੇ ਨਜ਼ਾਰੇ ਉੱਥੇ ਥੋੜਾ ਯਾਰ।
ਹਾਂ।
ਇੱਥੇ ਯਾਰ ਆਹ ਤਿੰਨ ਬੰਦੇ ਮੇਰੇ ਕੋਲ ਕੰਮ ਕਰਦੇ ਆ।
ਹਾਂ ਜੀ।
ਤਿੰਨ ਬੰਦੇ ਜੀ ਜੀ ਕਰਦੇ ਫਿਰਦੇ, ਉਹਨੇ ਕਹਿਣਾ ਚਾਹ ਲਿਆ, ਉਹ ਚਾਹ ਲਿਆਊਗਾ ਭਾਜੀ, ਉਹਨੇ ਕਿਹਾ ਪਾਨਾ ਲਿਆ, ਫੜਾਇਆ ਪਾਨਾ।
ਭਾਜੀ ਭਾਜੀ ਕਹਿੰਦੇ ਨਾਲੇ।
ਭਾਜੀ ਕਰਦੇ ਨਹੀਂ ਕਰਦੇ?
ਹਾਂ, ਸਹੀ ਗੱਲ ਹੈ।
ਪੈਸੇ ਘੱਟ ਕਮਾ ਲਾਂ, ਖਾਵਾਂਗੇ ਤੇ ਰੋਟੀਆਂ ਹੀ।
ਬਿਲਕੁਲ।
ਉੱਥੇ ਜਾ ਕੇ ਅਸੀਂ ਗੋਰਿਆਂ ਦੀ ਨੌਕਰੀ ਕਰਦੇ ਫਿਰਦੇ ਆਂ, ਕਿਉਂ ਕਰੀਏ?
ਇਹ ਜੀ ਸਾਡੇ ਵੱਡੇ ਭਾਈ, ਬਚਪਨ ਤੋਂ ਅਸੀਂ ਇਕੱਠੇ ਪੜ੍ਹੇ, ਇਕੱਠੇ ਪੜ੍ਹਾਇਆ ਬਲਕਿ ਮੈਨੂੰ ਸਾਈਕਲ ਤੇ ਇਹਨਾਂ ਨੇ। ਤੇ ਮੈਂ ਅੱਜ ਪਹੁੰਚਾ ਸੀ ਇਹਨਾਂ ਦੀ ਦੁਕਾਨ ਤੇ, ਤੇ ਤੁਹਾਨੂੰ ਮੈਂ ਭਾਈ ਦੇ ਵਿਚਾਰ ਵੀ ਸਾਂਝੇ ਕਰਾਏ। ਉਹ ਕਹਿੰਦੇ ਜਿਹੜਾ ਇੰਡੀਆ ਕੰਮ ਸੂਤ ਆ ਜਾਂ ਮਿਹਨਤ ਕਰਨੀ ਆ, ਇੰਡੀਆ ਕਰੀ ਜਾਓ। ਕੈਨੇਡਾ ਤੋਂ ਰਹਿ ਕੇ ਆਏ ਆ, ਘੁੰਮ ਕੇ ਆਏ ਆ, ਬੱਚਿਆਂ ਕੋਲ ਗਏ ਸੀ, ਲੇਕਿਨ ਮਨ ਇੰਡੀਆ ਹੀ ਇਹਨਾਂ ਦਾ ਲੱਗਾ, ਇੰਡੀਆ ਨੂੰ ਹੀ ਪ੍ਰਾਥਮਿਕਤਾ ਦਿੱਤੀ। ਤੇ ਬੜਾ ਐਪਰੀਸ਼ੀਏਟ ਕਰਦਾ ਮੈਂ ਇਹਨਾਂ ਦੀ ਸੋਚ ਨੂੰ। ਹਰ ਬੰਦਾ ਇਹੀ ਸੋਚੇ, ਜਿਹੜੀ ਆਪਾਂ ਭੇਡ ਚਾਲ ਬਣਾਈ ਹੋਈ ਆ ਕਿ ਬਾਹਰ, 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 ਹਰ ਬੰਦਾ ਇਹ ਸੋਚੇ ਤੇ ਮੇਰੇ ਹਿਸਾਬ ਨਾਲ ਇੱਥੇ ਵੀ ਕੰਮ ਵਾਧੂ, ਕਰਨ ਵਾਲਿਆਂ ਲਈ ਕੋਈ ਕਮੀ ਨਹੀਂ। ਹਾਂਜੀ ਦੋਸਤੋ, ਮੈਂ ਪਹੁੰਚ ਗਿਆ ਸੀ ਘਰ। ਅੱਜ ਕੁਛ ਤਬੀਅਤ ਠੀਕ ਨਹੀਂ ਸੀ, ਮੈਂ ਪ੍ਰੋਪਰ ਵੀਡੀਓ ਬਣਾ ਨਹੀਂ ਪਾਇਆ ਔਰ ਜੋ ਵੀ 2-4 ਮਿੰਟ ਦੀ ਵੀਡੀਓ ਬਣੀ ਹੈ, ਵਲੌਗ ਨੂੰ ਸਮਾਪਤ ਕਰਨਾ ਸੀਗਾ ਤੇ ਮੈਂ ਕਿਹਾ ਤੁਹਾਡੇ ਨਾਲ ਕੁਛ ਗੱਲਾਂ ਸ਼ੇਅਰ ਕਰਦਾ। ਦੋਸਤੋ, ਜ਼ਿਮੀਂਦਾਰਾ ਕਰਦੇ ਆਂ, ਹੱਲੇ ਕੁਛ ਖਾਸ ਕਰਨ ਨੂੰ ਹੈ ਨਹੀਂਗਾ ਤੇ ਵੀਡੀਓ ਬਣ ਨਹੀਂ ਪਾ ਰਹੀਆਂ। ਜੋ ਵੀ ਛੋਟੀ ਮੋਟੀ ਦਿਨਚਰਿਆ ਹੁੰਦੀ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਹਾਂ। ਤੇ ਅਗਰ ਕਿਸੇ ਵੀਡੀਓ ਵਿੱਚ ਕਿਸੇ ਕੋਲੋਂ ਗਲਤ ਵਰਡ ਯੂਜ਼ ਹੋ ਜਾਏ ਜਾਂ ਸਾਹਮਣੇ ਵਾਲੇ ਤੋਂ ਕੋਈ ਵੀ ਇਹੋ ਜਿਹਾ ਵਰਡ ਯੂਜ਼ ਹੋ ਜਾਂਦਾ, ਉਹਦੇ ਲਈ ਖਿਮਾ ਜਾਚਕ ਆਂ। ਔਰ ਗਾਂਹ ਤੋਂ ਮੈਂ ਕੋਸ਼ਿਸ਼ ਕਰੂੰਗਾ, ਖਿਆਲ ਰੱਖੂੰਗਾ ਕਿ ਕਿਉਂਕਿ ਪ੍ਰੋਪਰ ਹਲੇ ਮੈਨੂੰ ਐਡੀਟਿੰਗ ਵੀ ਕਰਨੀ ਨਹੀਂ ਆਉਂਦੀ, ਤੇ ਜਿੱਥੇ ਕੋਈ ਗਲਤ ਵਰਡ ਯੂਜ਼ ਹੁੰਦਾ, ਉੱਥੇ ਮੈਂ ਦੇਖਦਾ ਹੁੰਦਾ ਅਦਰ ਵਲੌਗ ਵਿੱਚ ਕਿ ਬੀਪ ਲਾ ਦਿੰਦੇ ਆ। ਮੈਂ ਕੋਸ਼ਿਸ਼ ਕਰ ਰਿਹਾ, ਜਲਦੀ ਮੈਂ ਉਹਨੂੰ ਸਿੱਖ ਜੂੰਗਾ। ਜੋ ਵੀ ਇਹ 2, 4, 5, 10 ਮਿੰਟ ਦੀ ਵੀਡੀਓ ਬਣੀ ਹੈ, ਇਹਨੂੰ ਪੂਰੀ ਦੇਖਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਖਾਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮੈਂ ਸਿਰਫ ਇੱਕ ਸ਼ੌਕ ਵਜੋਂ ਸੋਸ਼ਲ ਮੀਡੀਆ ਤੇ ਐਕਟਿਵ ਹੋ ਰਿਹਾ ਆਂ ਕਿ ਸਿਰਫ ਮਤਲਬ ਮੈਂ ਦੇਖਦਾ ਰਹਿਣਾ ਵਲੌਗ, ਆਮ ਹਰ ਬੰਦਾ ਕੋਸ਼ਿਸ਼ ਕਰ ਰਿਹਾ ਹੈ ਔਰ ਕਈਆਂ ਨੇ ਬੜੀ ਮਿਹਨਤ ਕੀਤੀ, ਪਹਿਚਾਨ ਵੀ ਬਣਾਈ। ਔਰ ਮੈਂ ਸਿਰਫ ਇੱਕ ਪਹਿਚਾਨ ਵਾਸਤੇ ਕਰ ਰਿਹਾ, ਨਾ ਕਿ ਮੈਨੂੰ ਮੇਰਾ ਕੋਈ ਅਦਰ ਕੋਈ ਲਾਲਚ ਜਾਂ ਕੋਈ ਇਹੋ ਜਿਹਾ ਕੋਈ ਮੇਰਾ ਸਵਾਰਥ ਨਹੀਂਗਾ। ਮੈਂ ਸਿਰਫ ਪਹਿਚਾਨ ਵਾਸਤੇ ਕੋਸ਼ਿਸ਼ ਕਰ ਰਿਹਾ ਕਿ ਮੈਨੂੰ ਵੀ ਲੋਕ ਨਾਮ ਤੋਂ ਜਾਣਨ। ਤੇ ਅਗਰ ਤੁਹਾਡੇ ਭਰਾਵਾਂ ਦਾ ਪਿਆਰ ਮਿਲਿਆ, ਹੋ ਸਕਦਾ ਮੈਂ ਸਕਸੈਸ ਹੋ ਜਾਂ, ਕਿਉਂਕਿ ਮਿਹਨਤ ਕਰਨਾ ਮੇਰਾ ਫਰਜ਼ ਹੈ। ਔਰ ਸਭ ਨਾਲੋਂ ਵੱਡੀ ਗੱਲ ਹੈ ਕਿ ਮੈਂ ਹੈਜ਼ੀਟੇਟ ਰਿਮੂਵ ਕਰ ਰਿਹਾ ਆਪਣਾ, ਜਿਹੜੀ ਮੈਨੂੰ ਬੋਲਣ ਦੀ ਜਾਂ ਕਿਸੇ ਦੇ ਸਾਹਮਣੇ ਕੋਈ ਵਰਡ ਯੂਜ਼ ਕਰਨ ਦੀ ਮੈਨੂੰ ਹੈਜੀਟੇਸ਼ਨਸ ਹੁੰਦੀ ਸੀ, ਉਹ ਮੈਂ ਆਪਦਾ ਕੌਨਫੀਡੈਂਸ ਲੈਵਲ ਉੱਪਰ ਅਪ ਕਰ ਰਿਹਾ। ਤੇ ਕੋਈ ਵੀ ਵੱਧ ਘੱਟ ਗੱਲ ਕਹੀ ਗਈ ਹੋਈ ਤੇ ਉਹਦੇ ਲਈ ਦੁਬਾਰਾ ਫਿਰ ਖਿਮਾ ਜਾਚਕ ਆਂ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਦੀ ਸੋਹਣੀ ਰਾਏ ਕਮੈਂਟਾਂ 'ਚ ਵੀ ਦਿਓ, ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹੂੰਗਾ। ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ। ਰੱਬ ਰਾਖਾ।